ਇੱਕ ਨਾ ਅੱਜ ਇੱਕ ਰੌਲਾ ਜਿਹਾ ਹੋਰ ਪਿਆ ਹੈ Gurjit Malhi ਦਾ, ਕਹਿੰਦੇ ਵੀ ਉਹਨੂੰ ਅਮਰੀਕਾ ਤੋਂ ਗ੍ਰਿਫਤਾਰ ਕੀਤਾ ਤੇ ਮਾਮਲਾ ਕੋਈ ਜਿਹੜਾ ਜਿਨਸੀ ਸ਼ੋਸ਼ਣ ਦਾ ਬੱਚਿਆਂ ਦੇ। ਉਹਦੇ ਵਿੱਚ ਜਿਹੜਾ ਦੂਜਾ ਰੌਲਾ ਨਾਲ ਇਹਦੇ ਪਿਆ ਹੋਇਆ ਖਬਰ ਤੇ, ਉਹ ਬਈ ਫੋਟੋਆਂ ਦਾ ਪਿਆ ਹੋਇਆ। ਉਹਦੀਆਂ ਫੋਟੋਆਂ ਜਿਹੜੀਆਂ ਨੇ ਉਹ ਬਹੁਤ ਸਾਰੇ ਸਿਆਸਤਦਾਨ ਨੇਤਾਵਾਂ ਦੇ ਨਾਲ ਨੇ, ਇੱਧਰ ਮਾਨ ਸਾਹਿਬ ਦੇ ਪਰਿਵਾਰ ਦੇ ਨਾਲ, ਉੱਧਰ ਸੁਖਬੀਰ ਬਾਦਲ ਦੇ ਨਾਲ ਇੱਕ ਫੋਟੋ ਹੈ, ਤੇ ਸਾਰੀਆਂ ਸੰਧਵਾਂ ਸਾਹਿਬ ਦੇ ਨਾਲ ਤੇ ਕਈ ਸਾਰੀਆਂ ਫੋਟੋਆਂ ਨੇ, ਕੌਫੀ ਕੂਫੀ ਪੀਂਦਿਆਂ ਦੀ ਫੋਟੋ ਵੀ ਹੈ ਇੱਕ ਉਹਨਾਂ ਦੀ।
ਸੰਧਵਾਂ ਸਾਹਿਬ।
ਉਹ ਫੋਟੋਆਂ ਦਾ ਰੌਲਾ ਪਿਆ ਹੋਇਆ। ਇਹ ਬੰਦਾ ਕੌਣ ਸੀਗਾ? ਅਸੀਂ ਤੇ ਇਕੱਲਾ ਫੋਟੋਆਂ 'ਚ ਹੀ ਦੇਖਿਆ ਜ਼ਿਆਦਾ ਤੇ।
ਦੇਖੋ, ਮੈਨੂੰ ਤੇ ਮੈਂ ਵੀ ਨਹੀਂ ਜਾਣਦਾ ਆ, ਤੁਸੀਂ ਹੁਣ ਪੁੱਛਿਆ।
ਪਰ ਫੋਟੋਆਂ ਹਿਸਾਬ ਨਾਲ ਕਾਫੀ ਚਰਚਿਤ ਲੱਗਦਾ ਬੰਦਾ।
ਹਾਂਜੀ, ਮੈਂ ਵੀ ਉਹ ਫੋਟੋਆਂ ਦੇਖੀਆਂ ਨੇ।
ਹੂੰ।
ਮੇਰੇ ਇੱਕ ਮਿੱਤਰ ਨੇ ਮੇਰੀ ਇੱਕ ਪੋਸਟ ਦੇ ਹੇਠਾਂ ਪੋਸਟ ਕੀਤੀਆਂ ਸੀਗੀਆਂ ਤੇ ਮੈਂ ਵੈਸੇ ਥੱਲੇ ਨਹੀਂ ਜ਼ਿਆਦਾ ਝਾਕਦਾ ਹੁੰਦਾ।
ਜੀ।
ਕਈ ਬੰਦੇ ਬਹੁਤ ਤੁਹਾਨੂੰ ਅਪਸੈਟ ਕਰ ਦਿੰਦੇ, ਤੁਸੀਂ ਆਪਣਾ ਕੰਮ ਕਰੋ, ਆਪਦਾ ਨਿਕਲੋ।
ਹੂੰ। ਹਾਂਜੀ। ਬਿਲਕੁਲ।
ਕੋਈ ਉੱਥੇ ਕੀ ਫੁੱਲ ਸੁੱਟਦਾ, ਪੱਥਰ ਮਾਰਦਾ, ਉਹ ਉਹਦੇ ਤੇ ਨਿਰਭਰ ਆ।
ਹੂੰ। ਜੀ।
ਤੇ ਉਹ ਮੈਂ ਕਿਉਂਕਿ ਮੇਰੇ ਮਿੱਤਰ ਨੇ ਕਮੈਂਟ ਕੀਤੇ ਸੀ ਤੇ ਮੈਂ ਦੇਖਿਆ ਤੇ ਕਾਫੀ ਫੋਟੋਆਂ ਨੇ ਉਹ।
ਹੂੰ।
ਦੇਖੋ, ਇਹਦੇ 'ਚ ਹੁਣ ਇਹੀ ਜਵਾਬ ਦੇਣ, ਇਹ ਕੀ ਲੈਣ ਜਾਂਦੇ, ਚਾਹੇ ਸੁਖਬੀਰ ਸਿੰਘ ਬਾਦਲ ਹੈ ਤੇ ਚਾਹੇ ਸੰਧਵਾਂ ਸਾਹਿਬ ਨੇ, ਇਹ ਜਵਾਬ ਦੇਣ ਕਿ ਭਾਈ ਇਹ ਕੌਣ ਆ ਜਿਹਦੇ ਕੋਲ ਤੁਸੀਂ ਸਾਰੇ ਹੀ ਜਾਂਦੇ ਜੀ?
ਹੂੰ। ਜੀ। ਜੀ। ਜੀ, ਤੇ ਇਲਜ਼ਾਮ ਵੀ ਇਹੋ ਜਿਹੇ ਲੱਗੇ ਹੋਏ ਨੇ।
ਐਸੀ ਕਿਹੜੀ ਗਿੱਦੜ ਸਿੰਘੀ ਆ? ਨਹੀਂ ਸਰ, ਇੱਥੇ ਤੇ ਕਈ ਵਾਰ ਕਈ ਬੰਦੇ ਇਨਸਾਫ ਵਾਸਤੇ ਲਾਸ਼ ਜਿਹੜੀ ਆ ਉਹ ਸੜਕ ਤੇ ਰੱਖ ਕੇ ਕਈ ਕਈ ਦਿਨ ਬੈਠੇ ਰਹਿੰਦੇ ਤੇ ਉਹਨਾਂ ਦੇ ਕੋਲ ਐਸਡੀਐਮ ਵੀ ਨਹੀਂ ਪਹੁੰਚਦਾ।
ਹੂੰ।
ਐਸਾ ਕਿਹੜਾ ਬੰਦਾ ਹੈ ਜਿਹਦੇ ਕੋਲ ਇਹੋ ਜਿਹੀ ਗਿੱਦੜ ਸਿੰਘੀ ਆ ਕਿ ਤੁਸੀਂ ਇੱਥੋਂ ਜਹਾਜ਼ੇ ਚੜ੍ਹ ਕੇ ਉਹਦੇ ਕੋਲ ਜਾ ਕੇ ਬਹਿੰਦੇ ਜੇ?
ਹੂੰ। ਬਿਲਕੁਲ।
ਕੌਣ ਆ ਉਹ?
ਜੀ।
ਤੇ ਫਿਰ ਉਹਦੇ ਦੇਖੋ ਗੱਲ, ਮੈਂ ਫੋਟੋ ਤੇ ਕੱਲ੍ਹ ਵੀ ਕਿਹਾ ਸੀਗਾ ਗੋਲਡੀ ਜੀ ਬਾਰੇ ਕਿ ਇੱਕ ਕਿਸੇ ਆਮ ਬੰਦੇ ਨਾਲ ਫੋਟੋ ਕਿਸੇ ਪਬਲਿਕ ਫਿਗਰ ਦੀ, ਉਹ ਇੱਕ ਆਮ ਗੱਲ ਆ।
ਹੂੰ। ਹੋ ਸਕਦੀ ਹੈ ਜੀ।
ਮੈਂ ਤੁਹਾਨੂੰ ਦੱਸਿਆ ਸੀ, ਮੈਂ ਕੋਈ ਇਹ ਤੇ ਹੈ ਨਹੀਂਗਾ ਕਿ ਮੈਂ ਅਰਨੋਲਡ ਆ, ਮੈਂ ਬੜਾ ਫੇਮਸ ਆ, ਪਰ ਮੈਨੂੰ ਵੀ ਮਿਲ ਜਾਂਦੇ ਆ।
ਹੂੰ।
ਇੱਥੋਂ ਕੱਲ੍ਹ ਗਿਆ ਤੇ ਉਹ ਸਾਡੇ ਪਿੰਡ ਦੇ ਲਾਗੇ ਪੁਲ ਸੀਗਾ, ਉੱਥੇ ਦੋ ਮੋਟਰਸਾਈਕਲਾਂ ਨੇ ਮੈਨੂੰ ਕ੍ਰਾਸ ਕੀਤਾ, ਮੇਰੇ ਤੇ ਤਰੋਹ ਹੀ ਨਿਕਲ ਗਏ, ਰੋਕ ਲਾ ਰੋਕ ਲਾ ਰੋਕ ਲਾ।
ਜੀ। ਹੂੰ।
ਮੈਂ ਕਿਹਾ ਲੈ ਆ ਗਿਆ ਟਾਈਮ, ਆਉਣ ਵਾਲਾ ਟਾਈਮ ਤੇਰੇ ਬਾਈ ਦਾ।
ਡਰ ਵੀ ਬੜਾ ਲੱਗਦਾ ਜੀ।
ਉਹ ਜਦੋਂ ਹੋਲੇ ਮੁੰਡੇ, ਹੁਣ ਤੁਹਾਨੂੰ ਮੈਂ ਕੀ ਦੱਸਾਂ, ਉਹ ਵਾਏ ਫੋਟੋ ਖਿਚਾਉਣੀ, ਫੋਟੋ ਖਿਚਾਉਣੀ ਤੇਰੇ ਨਾਲ ਬਸ।
ਹੂੰ।
ਹੁਣ ਦੇਖੋ, ਮੈਨੂੰ ਵੀ ਪਤਾ ਸੀ ਉਹ ਖਾਣ ਪੀਣ ਵਾਲੇ ਨੇ, ਮੇਰੇ ਗੁਆਂਢੀ ਪਿੰਡਾਂ ਦੇ ਸੀ, ਕੀ ਕਵਾਂ ਮੈਂ ਹੁਣ।
ਜੀ। ਹੂੰ। ਜੀ ਜੀ। ਬਿਲਕੁਲ। ਜੇ ਨਾ ਖਿਚਾਉਂਗੇ ਉਹ ਵੀ ਤਾਂ ਪੰਗਾ ਹੈ।
ਉਹ ਜਾਂਦੇ ਗਾਂਹ ਗਾਂਹ ਚੜ੍ਹ ਜਾਣ ਕਿਸੇ ਦੇ ਟੇਟੇ, ਮੈਂ ਤਾਂ ਡਰਦਾ ਕੰਬਦਾ ਜੇ ਖੜ ਗਿਆ ਉਹਨਾਂ ਦੇ ਨਾਲ।
ਹੂੰ। ਜੀ।
ਰਿਐਲਿਟੀ ਹੈ ਸਰ, ਉਹ ਕੱਲ੍ਹ ਨੂੰ ਕਿਸੇ ਥਾਂ ਤੇ ਜਾ ਕੇ ਕਿਸੇ ਟੇਟੇ ਚੜ੍ਹ ਜਾਣ ਤੇ ਹੁਣ ਮੇਰੀ ਫੋਟੋ ਨੂੰ ਬਣਾ ਕੇ ਲੈ ਕੇ ਤੁਰੇ ਫਿਰੋ।
ਸੱਚੀ ਗੱਲ ਹੈ, ਇਹ ਸੱਚੀ ਗੱਲ। ਹੂੰ। ਹੂੰ।
ਤਾਂ ਮੇਰਾ ਸਟੈਂਡਰਡ ਇਸ ਮਾਮਲੇ 'ਚ ਇੱਕੋ ਜਿਹਾ ਜੀ, ਮੈਂ ਕੱਲ੍ਹ ਵੀ ਤੁਹਾਨੂੰ ਸਾਫ਼ ਕੀਤਾ ਸੀਗਾ।
ਜੀ। ਹੂੰ।
ਠੀਕ ਹੈ ਜੀ, ਇਹ ਸਿਆਸਤਦਾਨ ਤੇ ਬਹੁਤ ਜ਼ਿਆਦਾ ਹੁੰਦੇ ਤੁਰਦੇ ਫਿਰਦੇ ਆ, ਪਰ ਕਿਸੇ ਬੰਦੇ ਦੇ ਨਾਲ ਖਾਸ ਤੌਰ ਤੇ ਜਿਸ ਬੰਦੇ ਨਾਲ ਤੁਸੀਂ ਇਸ ਤਰ੍ਹਾਂ ਦੇ ਲਿੰਕ ਸਥਾਪਿਤ ਕਰਦੇ ਹੋ ਕਿ ਸੱਤ ਸਮੁੰਦਰਾਂ ਤੋਂ ਪਾਰ ਜਾ ਕੇ ਇੱਕ ਪਬਲਿਕ ਫਿਗਰ ਹੋਣ ਦੇ ਬਾਵਜੂਦ ਉਹਦੇ ਕੋਲ ਠਹਿਰਦੇ ਹੋ, ਸਰ ਫਿਰ ਕਰੈਕਟਰ ਤਾਂ ਦੇਖਣਾ ਚਾਹੀਦਾ ਨਾ।
ਜੀ। ਜੀ। ਉਹ ਫਿਰ ਤੁਰੇ ਜਾਂਦੇ ਵਾਲੀ ਫੋਟੋ ਵੀ ਨਹੀਂ ਕਹਿ ਸਕਦੇ ਨਾ ਆਪਾਂ ਵੀ ਐਂ ਖਿਚਾ ਲਈ।
ਤੁਸੀਂ ਉਹਦੇ ਘਰ ਵੜਦੇ ਹੋ, ਤੁਹਾਡੇ ਘਰ ਵੀ ਵੜਦਾ ਹੋਏਗਾ।
ਜੀ।
ਜਿਸ ਬੰਦੇ ਤੇ ਬੱਚਿਆਂ ਦਾ ਜਿਨਸੀ ਸ਼ੋਸ਼ਣ ਦਾ ਦੋਸ਼ ਆ, ਇਹਦਾ ਮਤਲਬ ਹੈ ਕਿ ਕਰੈਕਟਰ ਪੱਖੋਂ ਤੇ ਘਰੇ ਨਹੀਂ ਵੜਨ ਜੋਗਾ। ਸਰ ਮੇਰੀ ਨਿੱਕੀ ਜਿਹੀ ਦੁਨੀਆ ਹੈ, ਮੈਂ ਕਦੇ ਮੇਰੇ ਮੂੰਹੋਂ ਛੇਤੀ ਕੀਤਾ ਤੁਸੀਂ ਸੁਣਿਆ ਨਹੀਂ ਹੋਣਾ ਕਿਹਾ ਮੇਰਾ ਆ ਵੀ ਭਰਾ ਜਾਨ ਲਵ you, ਮੈਨੂੰ ਨਹੀਂ ਕਹਿਣਾ ਆਉਂਦਾ।
ਹੂੰ, ਬਿਲਕੁਲ। ਹੂੰ। ਜੀ ਜੀ। ਹੂੰ ਹੂੰ।
ਜਿਵੇਂ ਇੱਥੇ ਕੁਝ ਲੋਕ ਕਰਦੇ ਨੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜਾਨ ਲਵ you ਨਾ।
ਹੂੰ। ਕਲੀਅਰ ਸਟੈਂਡਰਡ ਹੁੰਦਾ ਕਿਸੇ ਕਿਸੇ ਬੰਦੇ ਦਾ, ਬਿਲਕੁਲ।
ਸਰ ਭਰਾ ਜਿਹਨੂੰ ਭਰਾ ਕਹਿਣਾ, ਭਰਾ ਹੀ ਕਹਿਣਾ, ਉਹਦੇ ਨਾਲ ਭਰਾ ਬਣ ਕੇ ਰਹਿਣਾ।
ਜੀ।
ਦੋਸਤ ਹੈ ਦੋਸਤ ਹੈ, ਇੱਕ ਆਮ ਬੰਦਾ ਉਹਦੇ ਨਾਲ ਐ ਨਿਮਰਤਾ ਨਾਲ ਮਿਲਣਾ ਆਮ ਬੰਦੇ ਵਾਂਗੂ।
ਹੂੰ ਹੂੰ ਹੂੰ।
ਆਮ ਬੰਦੇ ਕੋਲ ਕਦੇ ਖਾਸ ਫੀਲਿੰਗ ਨਹੀਂ ਕੀਤੀ, ਪਰ ਜਿਹੜਾ ਭਰਾ ਹੈ ਨਾ ਉਹਨੂੰ ਇਹ ਸਮਝਾ ਦੇਣਾ ਕਿ ਤੇਰੇ ਨਾਲ ਧੱਕਾ ਹੋਊਗਾ ਤੇ ਫਿਰ ਪਹਾੜ ਨਾਲ ਵੀ ਮੱਥਾ ਲੱਗ ਜੂ, ਤੇ ਜੇ ਕਰੈਕਟਰੋਂ ਗਿਰ ਗਿਆ ਨਾ ਤੂੰ, ਕਿਰਦਾਰੋਂ ਗਿਰ ਗਿਆ, ਉੱਥੇ ਨਹੀਂ ਕੁਛ ਵੀ ਹੋ ਸਕਣਾ।
ਜੀ ਜੀ ਜੀ, ਬਿਲਕੁਲ। ਹੂੰ
ਉੱਥੇ ਤੇ ਹੋ ਸਕਦਾ ਅਸੀਂ ਵੀ ਤੇਰੇ ਉਲਟ ਖਲੋਤੇ ਹੋਈਏ ਯਾਰ।
ਹੂੰ
ਸੋ ਜਿਹੜਾ ਚਰਿੱਤਰ ਦਾ ਇਹੋ ਜਿਹਾ ਬੰਦਾ ਹੈ, ਤੁਸੀਂ ਉਹਦੇ ਘਰ ਵੜੇ ਫਿਰਦੇ ਜੇ ਜਾਂ ਉਹਨੂੰ ਘਰ ਆਪਦੇ ਵਾੜਦੇ ਜੇ, ਇਹ ਸਿਆਸੀ ਤੌਰ ਤੇ ਨਹੀਂ ਮੈਂ ਕਹਿ ਰਿਹਾ, ਇਹ ਤੁਹਾਡੇ ਵਾਸਤੇ ਸਮਾਜਿਕ ਤੌਰ ਤੇ ਜਾਂ ਨਿੱਜੀ ਤੌਰ ਤੇ ਬਹੁਤ ਲਾਜ਼ਮੀ ਜੇ।
ਹੂੰ। ਜੀ। ਤੁਹਾਡੇ ਵਾਸਤੇ ਬਿਲਕੁਲ ਬਿਲਕੁਲ। ਹੂੰ।
ਇਹ ਹੁਣ ਮੇਰੀ ਗੱਲ ਦੇਖ ਲਓ, ਮੈਂ ਨਿੱਜੀ ਨਹੀਂ ਜਾਂਦਾ ਹੁੰਦਾ, ਮੇਰੀ ਇੱਕ ਹੱਦ ਹੈ।
ਜੀ। ਹੂੰ।
ਮੈਂ ਆਪਣੇ ਕਹਿ ਲਓ ਕਿ ਆਪਦੇ ਵਲਵਲੇ ਰਾਹੀਂ ਤੁਹਾਨੂੰ ਦੱਸਤਾ, ਤੁਸੀਂ ਸਿਆਣੇ ਲੋਕ ਹੋ ਕਿ ਭਾਈ ਅਸੀਂ ਛੋਟੀ ਜਿਹੀ ਦੁਨੀਆ 'ਚ ਜਿਹਨੂੰ ਭਰਾ ਕਹਿੰਦੇ ਹਾਂ ਤਾਂ ਉਹਨੂੰ ਇਹੀ ਕਹਿੰਦੇ ਕਿ ਕਰੈਕਟਰ ਪੱਖੋਂ ਨਹੀਂ ਡਿੱਗਣਾ ਯਾਰ, ਕਾਰੋਬਾਰ ਪੱਖੋਂ ਡਿੱਗ ਪਾ ਕੋਈ ਗੱਲ ਨਹੀਂ, ਫਿਰ ਉੱਠ ਪਵਾਂਗੇ, ਕੋਈ ਚੱਕਰ ਨਹੀਂ।
ਜੀ। ਹੂੰ ਹੂੰ, ਬਿਲਕੁਲ। ਹੂੰ। ਜੀ। ਫੇਰ ਉੱਠ ਪਾਵਾਂਗੇ, ਬਿਲਕੁਲ।
ਅਸੀਂ ਕਿਹੜਾ ਚਾਂਦੀ ਦੇ ਚਮਚੇ ਲੈ ਕੇ ਸੋਨੇ ਦੇ ਚਮਚੇ ਲੈ ਕੇ ਮੂੰਹ 'ਚ ਜੰਮੇ ਸਾਂ, ਠੀਕ ਆ।
ਹੂੰ ਹੂੰ। ਜੀ।
ਕੋਈ ਕੰਮ ਅੜੂਗਾ ਉਹ ਵੀ ਕਢਾ ਲਾਂਗੇ, ਪੈਰੀਂ ਪੈ ਕੇ ਕਢਾ ਲਾਂਗੇ, ਗਲ ਪੈ ਕੇ ਕਢਾ ਲਾਂਗੇ, ਕੋਈ ਚੱਕਰ ਨਹੀਂ ਹੈ, ਠੀਕ ਹੈ ਨਾ।
ਹਾਂ ਹਾਂ, ਬਿਲਕੁਲ, ਕਿਤੇ ਜ਼ੋਰ ਹੁੰਦਾ, ਕਿਤੇ ਰੌਲਾ ਹੁੰਦਾ।
ਪਰ ਜਦੋਂ ਬੰਦਾ ਇੱਥੋਂ ਡਿੱਗ ਜਾਂਦਾ ਹੈ ਨਾ, ਫਿਰ ਸਰ ਯਾਰਾਂ ਨੂੰ ਨਮੋਸ਼ੀਆਂ ਚੱਲਣੀਆਂ ਪੈਂਦੀਆਂ, ਪਰਿਵਾਰਾਂ ਨੂੰ ਨਮੋਸ਼ੀਆਂ ਚੱਲਣੀਆਂ ਪੈਂਦੀਆਂ ਜਦੋਂ ਕਰੈਕਟਰ ਡਿੱਗ ਪੈਂਦਾ।
ਹੂੰ। ਜੀ ਜੀ।
ਇਹ ਬੰਦੇ ਬਾਰੇ ਮੈਨੂੰ ਬਹੁਤਾ ਨਹੀਂ ਪਤਾ, ਪਰ ਜੋ ਮੈਂ ਦੇਖਿਆ ਕਿ ਉੱਥੋਂ ਦੀ ਏਜੰਸੀ ਨੇ ਇਹ ਸਾਰਾ ਕੁਝ ਦੱਸਿਆ ਹੋਇਆ, ਕਨਫਰਮ ਕੀਤਾ ਹੋਇਆ, ਤਾਂ ਭਾਈ ਮੇਰੇ ਖਿਆਲ ਨਾਲ ਇਹ ਇਹਨਾਂ ਵਾਸਤੇ ਸੋਚਣ ਵਿਚਾਰਨ ਦਾ ਵਿਸ਼ਾ ਹੈ।
ਹੂੰ ਹੂੰ। ਜੀ ਜੀ, ਬਿਲਕੁਲ।
ਹੋਰ ਇਹਦੇ ਚ ਹੋਣਾ ਤੇ ਕੀ ਆ, ਇਹਨਾਂ ਤੇ ਕਿਹੜਾ ਕੋਈ ਕੇਸ ਬਣਦਾ, ਮੁਕੱਦਮਾ ਬਣਦਾ ਹੈ।
ਹੂੰ ਹੂੰ।
ਮੁਕੱਦਮਾ ਤੇ ਜਿੱਥੇ ਉਹਨੇ ਕੋਈ ਜੁਰਮ ਕੀਤਾ ਉੱਥੇ ਬਣਨਾ, ਪਰ ਸਮਾਜਿਕ ਪੱਖ ਤੋਂ, ਕਰੈਕਟਰ ਦੇ ਪੱਖ ਤੋਂ ਤੇ ਵੱਡਿਆਂ ਦੇ ਘਰਾਂ ਦੇ ਵਿੱਚ ਖਾਸ ਤੌਰ ਤੇ ਵੱਡੇ ਲੋਕ ਜਿਹੜੇ ਵੜਦੇ ਆ ਨਾ, ਝਾਕ ਲੈਣਾ ਚਾਹੀਦਾ।
ਉੱਥੇ ਬਣੇਗਾ ਜੀ। ਹੂੰ ਹੂੰ
ਗਰੀਬਾਂ ਦੀ ਝੋਪੜੀ 'ਚ ਠੀਕ ਆ, ਕੰਧਾਂ ਜਾਂ ਥੰਮੀਆਂ ਕੱਚੀਆਂ ਪੱਕੀਆਂ ਹੋ ਸਕਦੀਆਂ ਸਰ, ਇਰਾਦੇ ਚਰਿੱਤਰ ਬਹੁਤ ਮਜ਼ਬੂਤ ਹੁੰਦੇ ਕਈ ਵਾਰ।
ਹੂੰ। ਜੀ। ਮਜ਼ਬੂਤ ਹੁੰਦੇ, ਬਿਲਕੁਲ। ਇੱਕ ਨਾ ਅੱਜ ਇੱਕ ਰੌਲਾ ਜਿਹਾ ਹੋਰ ਪਿਆ ਹੈ Gurjit Malhi ਦਾ, ਕਹਿੰਦੇ ਵੀ ਉਹਨੂੰ ਅਮਰੀਕਾ ਤੋਂ ਗ੍ਰਿਫਤਾਰ ਕੀਤਾ ਤੇ ਮਾਮਲਾ ਕੋਈ ਜਿਹੜਾ ਜਿਨਸੀ ਸ਼ੋਸ਼ਣ ਦਾ ਬੱਚਿਆਂ ਦੇ, ਉਹਦੇ ਵਿੱਚ ਜਿਹੜਾ ਦੂਜਾ ਰੌਲਾ ਨਾਲ ਇਹਦੇ ਪਿਆ ਹੋਇਆ ਖਬਰ ਤੇ, ਉਹ ਬਈ ਫੋਟੋਆਂ ਦਾ ਪਿਆ ਹੋਇਆ। ਉਹਦੀਆਂ ਫੋਟੋਆਂ ਜਿਹੜੀਆਂ ਨੇ ਉਹ ਬਹੁਤ ਸਾਰੇ ਸਿਆਸਤਦਾਨ ਨੇਤਾਵਾਂ ਦੇ ਨਾਲ ਨੇ, ਇੱਧਰ ਮਾਨ ਸਾਹਿਬ ਦੇ ਪਰਿਵਾਰ ਦੇ ਨਾਲ, ਉੱਧਰ ਸੁਖਬੀਰ ਬਾਦਲ ਦੇ ਨਾਲ ਇੱਕ ਫੋਟੋ ਹੈ, ਤੇ ਸਾਰੀਆਂ ਸੰਧਵਾਂ ਸਾਹਿਬ ਦੇ ਨਾਲ ਤੇ ਕਈ ਸਾਰੀਆਂ ਫੋਟੋਆਂ ਨੇ, ਕੌਫੀ ਕੂਫੀ ਪੀਂਦਿਆਂ ਦੀ ਫੋਟੋ ਵੀ ਇੱਕ ਉਹਨਾਂ ਦੀ।
ਸੰਧਵਾਂ ਸਾਹਿਬ।
ਉਹ ਫੋਟੋਆਂ ਦਾ ਰੌਲਾ ਪਿਆ ਹੋਇਆ। ਇਹ ਬੰਦਾ ਕੌਣ ਸੀਗਾ? ਅਸੀਂ ਤੇ ਇਕੱਲਾ ਫੋਟੋਆਂ 'ਚ ਹੀ ਦੇਖਿਆ ਜ਼ਿਆਦਾ ਤੇ।
ਦੇਖੋ, ਮੈਨੂੰ ਤੇ ਮੈਂ ਵੀ ਨਹੀਂ ਜਾਣਦਾ ਆ, ਤੁਸੀਂ ਹੁਣ ਪੁੱਛਿਆ।
ਪਰ ਫੋਟੋਆਂ ਹਿਸਾਬ ਨਾਲ ਕਾਫੀ ਚਰਚਿਤ ਲੱਗਦਾ ਬੰਦਾ।
ਹਾਂਜੀ, ਮੈਂ ਵੀ ਉਹ ਫੋਟੋਆਂ ਦੇਖੀਆਂ ਨੇ।
ਹੂੰ।
ਮੇਰੇ ਇੱਕ ਮਿੱਤਰ ਨੇ ਮੇਰੀ ਇੱਕ ਪੋਸਟ ਦੇ ਹੇਠਾਂ ਪੋਸਟ ਕੀਤੀਆਂ ਸੀਗੀਆਂ, ਤੇ ਮੈਂ ਵੈਸੇ ਥੱਲੇ ਨਹੀਂ ਜ਼ਿਆਦਾ ਝਾਕਦਾ ਹੁੰਦਾ।
ਜੀ।
ਕਈ ਬੰਦੇ ਬਹੁਤ ਤੁਹਾਨੂੰ ਅਪਸੈਟ ਕਰ ਦਿੰਦੇ, ਤੁਸੀਂ ਆਪਣਾ ਕੰਮ ਕਰੋ, ਆਪਦਾ ਨਿਕਲੋ।
ਹੂੰ। ਹਾਂਜੀ। ਬਿਲਕੁਲ।
ਕੋਈ ਉੱਥੇ ਕੀ ਫੁੱਲ ਸੁੱਟਦਾ, ਪੱਥਰ ਮਾਰਦਾ, ਉਹ ਉਹਦੇ ਤੇ ਨਿਰਭਰ ਆ।
ਹੂੰ। ਜੀ।
ਤੇ ਉਹ ਮੈਂ ਕਿਉਂਕਿ ਮੇਰੇ ਮਿੱਤਰ ਨੇ ਕਮੈਂਟ ਕੀਤੇ ਸੀ ਤੇ ਮੈਂ ਦੇਖਿਆ ਤੇ ਕਾਫੀ ਫੋਟੋਆਂ ਨੇ ਉਹ।
ਹੂੰ।
ਦੇਖੋ, ਇਹਦੇ 'ਚ ਹੁਣ ਇਹੀ ਜਵਾਬ ਦੇਣ, ਇਹ ਕੀ ਲੈਣ ਜਾਂਦੇ, ਚਾਹੇ ਸੁਖਬੀਰ ਸਿੰਘ ਬਾਦਲ ਹੈ ਤੇ ਚਾਹੇ ਸੰਧਵਾਂ ਸਾਹਿਬ ਨੇ, ਇਹ ਜਵਾਬ ਦੇਣ ਕਿ ਭਾਈ ਇਹ ਕੌਣ ਆ ਜਿਹਦੇ ਕੋਲ ਤੁਸੀਂ ਸਾਰੇ ਹੀ ਜਾਂਦੇ ਜੀ?
ਹੂੰ। ਜੀ। ਜੀ। ਜੀ, ਤੇ ਇਲਜ਼ਾਮ ਵੀ ਇਹੋ ਜਿਹੇ ਲੱਗੇ ਹੋਏ ਨੇ।
ਐਸੀ ਕਿਹੜੀ ਗਿੱਦੜ ਸਿੰਘੀ ਆ? ਨਹੀਂ ਸਰ, ਇੱਥੇ ਤੇ ਕਈ ਵਾਰ ਕਈ ਬੰਦੇ ਇਨਸਾਫ ਵਾਸਤੇ ਲਾਸ਼ ਜਿਹੜੀ ਆ ਉਹ ਸੜਕ ਤੇ ਰੱਖ ਕੇ ਕਈ ਕਈ ਦਿਨ ਬੈਠੇ ਰਹਿੰਦੇ ਤੇ ਉਹਨਾਂ ਦੇ ਕੋਲ ਐਸਡੀਐਮ ਵੀ ਨਹੀਂ ਪਹੁੰਚਦਾ।
ਹੂੰ।
ਐਸਾ ਕਿਹੜਾ ਬੰਦਾ ਹੈ ਜਿਹਦੇ ਕੋਲ ਇਹੋ ਜਿਹੀ ਗਿੱਦੜ ਸਿੰਘੀ ਆ ਕਿ ਤੁਸੀਂ ਇੱਥੋਂ ਜਹਾਜ਼ੇ ਚੜ੍ਹ ਕੇ ਉਹਦੇ ਕੋਲ ਜਾ ਕੇ ਬਹਿੰਦੇ ਜੇ?
ਹੂੰ। ਬਿਲਕੁਲ।
ਕੌਣ ਆ ਉਹ?
ਜੀ।
ਤੇ ਫਿਰ ਉਹਦੇ ਦੇਖੋ ਗੱਲ, ਮੈਂ ਫੋਟੋ ਤੇ ਕੱਲ੍ਹ ਵੀ ਕਿਹਾ ਸੀਗਾ ਗੋਲਡੀ ਜੀ ਬਾਰੇ ਕਿ ਇੱਕ ਕਿਸੇ ਆਮ ਬੰਦੇ ਨਾਲ ਫੋਟੋ ਕਿਸੇ ਪਬਲਿਕ ਫਿਗਰ ਦੀ, ਉਹ ਇੱਕ ਆਮ ਗੱਲ ਆ।
ਹੂੰ। ਹੋ ਸਕਦੀ ਹੈ ਜੀ।
ਮੈਂ ਤੁਹਾਨੂੰ ਦੱਸਿਆ ਸੀ, ਮੈਂ ਕੋਈ ਇਹ ਤੇ ਹੈ ਨਹੀਂਗਾ ਕਿ ਮੈਂ ਅਰਨੋਲਡ ਆ, ਮੈਂ ਬੜਾ ਫੇਮਸ ਆ, ਪਰ ਮੈਨੂੰ ਵੀ ਮਿਲ ਜਾਂਦੇ ਆ।
ਹੂੰ।
ਇੱਥੋਂ ਕੱਲ੍ਹ ਗਿਆ ਤੇ ਉਹ ਸਾਡੇ ਪਿੰਡ ਦੇ ਲਾਗੇ ਪੁਲ ਸੀਗਾ, ਉੱਥੇ ਦੋ ਮੋਟਰਸਾਈਕਲਾਂ ਨੇ ਮੈਨੂੰ ਕ੍ਰਾਸ ਕੀਤਾ, ਮੇਰੇ ਤੇ ਤਰੋਹ ਹੀ ਨਿਕਲ ਗਏ, ਰੋਕ ਲਾ, ਰੋਕ ਲਾ, ਰੋਕ ਲਾ।
ਜੀ। ਹੂੰ।
ਮੈਂ ਕਿਹਾ ਲੈ ਆ ਗਿਆ ਟਾਈਮ, ਆਉਣ ਵਾਲਾ ਟਾਈਮ ਤੇਰੇ ਬਾਈ ਦਾ।
ਡਰ ਵੀ ਬੜਾ ਲੱਗਦਾ।